ਓੰਕਾਰ ਸਤਿਗੁਰ ਪ੍ਰਸਾਦ। ਗੂਜਰੀ ਸ਼੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਜੋ ਰਾਜ ਦੇ ਤਾ ਕਵਨ ਬਡਾਈ, ਜੋ ਭੀਖ ਮੰਗਵਾਹੇ ਤਾਂ ਕਿਆ ਘਟ ਜਾਈ। ਜੋ ਰਾਜ ਦੇਹੇ ਤਾਂ ਕਵਨ ਬਡਾਈ, ਜੋ ਭੀਖ ਮੰਗਵਾਹੇ ਤਾਂ ਕਿਆ ਘਟ ਜਾਈ। ਤੂੰ ਹਰ ਭਜ ਮਨ ਮੇਰੇ ਪਦ ਨਿਰਬਾਨ, ਬਹੁਰ ਨ ਹੋਏ ਤੇਰਾ ਆਵਨ ਜਾਨ। ਰਹਾਉ। ਸਭ ਤੇ ਉਪਾਈ ਪਰਮ ਭੁਲਾਈ, ਜਿਸ ਤੂੰ ਦੇਹੇ ਤਿਸੈ ਬੁਝਾਤੀ। ਸਤਿਗੁਰ ਮਿਲੈ ਤਾਂ ਸਹਿਜ ਸਾਜਾਈ, ਕਿਸ ਹਉ ਪੂਜੋ ਦੂਜਾ ਨਦਰ ਨ ਆਈ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਉਹ ਦੇਉ ਤਾਂ ਉਹ ਭੀ ਦੇਵਾ, ਕਹਿ ਨਾਮਦੇਉ ਹਮ ਹਰਿ ਕੀ ਸੇਵਾ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਉਹ ਦੇਉ ਤਾਂ ਉਹ ਭੀ ਦੇਵਾ, ਕਹਿ ਨਾਮਦੇਉ ਹਮ ਹਰਿ ਕੀ ਸੇਵਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਬਾਦਸ਼ਾਹ ਦਰਵੇਸ਼, ਰਾਜਾ ਨਾ ਰਾਜ, ਭਾਨਾ ਨਾ ਭਾਨ, ਦੇਵਾ ਨਾ ਦੇਵ, ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੀ ਅਦਲੇ ਰਹਿਮਤ ਦੇ ਸਦਕਾ ਇਹ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ।
ਲੜੀਵਾਰ ਚੱਲ ਰਹੀ ਗੁਰਸ਼ਬਦ ਵਿਚਾਰ ਦੇ ਅੰਦਰ ਭਗਤ ਨਾਮਦੇਵ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਅਸੀਂ ਕਰਦੇ ਪਏ ਹਾਂ। ਭਗਤ ਨਾਮਦੇਵ ਜੀ ਦੇ ਇਹ ਜੋ ਪਾਵਨ ਪਵਿੱਤਰ ਬਚਨ ਅਸੀਂ ਸਰਵਣ ਕੀਤਾ ਹੈ, ਇਹ ਗੂਜਰੀ ਰਾਗ ਦੇ ਅੰਦਰ ਇੱਕ ਹੀ ਸ਼ਬਦ ਉਚਾਰਨ ਕੀਤਾ ਹੋਇਆ ਹੈ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਭਗਤ ਨਾਮਦੇਵ ਜੀ ਪਰਮਾਤਮਾ ਦੇ ਸਿਮਰਨ ਕਰਨ ਦੀ ਗੱਲ ਸਾਨੂੰ ਸਮਝਾਉਣਾ ਕਰਦੇ ਨੇ। ਜਿਹੜੇ ਲੋਕ ਇਹ ਗੱਲ ਉਹਨਾਂ ਦੇ ਪ੍ਰਤੀ ਆਖਦੇ ਨੇ ਕਿ ਭਗਤ ਨਾਮਦੇਵ ਜੀ ਮੂਰਤੀ ਪੂਜਾ ਜਾਂ ਪੁਜਾਰੀ ਸਨ, ਪੱਥਰ ਦੀ ਪੂਜਾ ਕਰਦੇ ਸਨ, ਮੂਰਤੀ ਦੀ ਪੂਜਾ ਕਰਦੇ ਸਨ, ਉਹਦੇ ਵਿੱਚ ਆਪ ਹੀ ਇਸ ਸ਼ਬਦ ਦੇ ਅੰਦਰ ਭਗਤ ਨਾਮਦੇਵ ਜੀ ਨੇ ਸਾਰੀ ਗੱਲ ਉਹਨਾਂ ਮਨ ਘੜਤ ਕਹਾਣੀਆਂ ਦਾ ਆਪ ਹੀ ਤੋੜ ਜਵਾਬ ਦੇ ਦੇਣਾ ਕੀਤਾ ਹੈ। ਕਿਵੇਂ ਭਗਤ ਨਾਮਦੇਵ ਜੀ ਪਰਮਾਤਮਾ ਦੇ ਨਾਲ ਜੁੜਨ ਦੀ ਗੱਲ ਸਾਨੂੰ ਸਮਝਾਉਣਾ ਕਰਦੇ ਨੇ, ਉਹਨਾਂ ਬਚਨਾਂ ਨੂੰ ਵਿਚਾਰਨਾ ਹੈ। ਸਾਹਿਬਾਂ ਦੇ ਪਾਵਨ ਪਵਿੱਤਰ ਬਚਨਾਂ ਦੇ ਵਿਚਾਰ ਕਰਨ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੁਰਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਮੰਗਲਾਚਰਨ ਦੇ ਰੂਪ ਦੇ ਅੰਦਰ ਬਚਨ ਲਿਖਣਾ ਕੀਤੇ ਨੇ ਕਿ ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਤੁਸੀਂ ਇੱਕ ਹੋ, ਸਰਬ ਵਿਆਪਕ ਹੋ, ਤੁਹਾਡੀ ਕਿਰਪਾ ਦੇ ਸਦਕਾ, ਤੁਹਾਡੀ ਰਹਿਮਤ ਦੇ ਸਦਕਾ ਇਹ ਪਾਵਨ ਪਵਿੱਤਰ ਬਚਨ ਉਚਾਰਨ ਕਰਨ ਲੱਗੇ ਹਾਂ। ਗੂਜਰੀ ਸ਼੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਗੂਜਰੀ ਰਾਗ ਦਾ ਨਾਂ ਹੈ। ਸ਼੍ਰੀ ਨਾਮਦੇਵ ਜੀ ਕੇ ਪਦੇ, ਭਗਤ ਨਾਮਦੇਵ ਜੀ ਦਾ ਜਿਹੜਾ ਪਦਾ ਹੈ, ਉਹ ਇਹ ਪਾਵਨ ਪਵਿੱਤਰ ਬਚਨ ਜਿਹੜਾ ਪਹਿਲਾ ਪਦਾ ਹੈ, ਉਸ ਨੂੰ ਪਹਿਲੇ ਘਰ ਦੇ ਵਿੱਚ ਗਾਉਣ ਦੇ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਹ ਪਾਵਨ ਪਵਿੱਤਰ ਬਚਨ ਲਿਖਣਾ ਕੀਤੇ ਨੇ, ਜੋ ਤਰਤੀਬੱਧਤਾ ਕੀਤੀ ਹੈ। ਪਹਿਲੇ ਦੋ ਪਦੇ ਨੇ, ਪਹਿਲੇ ਪਦੇ ਦੇ ਵਿੱਚ ਜਿਹੜੇ ਬਚਨ ਭਗਤ ਨਾਮਦੇਵ ਜੀ ਰਹਾਉ ਦੇ ਬੰਦ ਦੇ ਅੰਦਰ ਬਚਨ ਕਰਨ ਲੱਗੇ।
ਤੂੰ ਹਰ ਭਜ ਮਨ ਮੇਰੇ ਪਦ ਨਿਰਬਾਨ, ਬਹੁਰ ਨ ਹੋਏ ਤੇਰਾ ਆਵਨ ਜਾਨ। ਰਹਾਉ। Bhagat namdev ji ਸਾਨੂੰ ਜੀਵਾਂ ਨੂੰ ਸਮਝਾਉਂਦਿਆਂ ਹੋਇਆਂ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਆਖਦੇ ਪਏ ਨੇ ਕਿ ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ। ਐ ਜੀਵ, ਐ ਮਨਾ, ਤੂੰ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਦੇ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦੇ। ਤੂੰ ਸਾਰੀ ਉਮਰ ਆਪਣੇ ਤੇ ਦੂਸਰਿਆਂ ਦੀਆਂ ਸੁੱਖਾਂ ਮੰਗਦਿਆਂ ਹੋਇਆਂ ਜੀਵਨ ਬਤੀਤ ਕਰ ਲੈਣਾ, ਆਪਣੀਆਂ ਲੋੜਾਂ ਤੇ ਦੂਸਰਿਆਂ ਦੀਆਂ ਲੋੜਾਂ ਮੰਗਦਿਆਂ ਹੋਇਆਂ ਤੂੰ ਸਾਰਾ ਜ਼ਿੰਦਗੀ ਹੀ ਬਤੀਤ ਕਰ ਲੈਣਾ। ਅਵਾਣ ਪੁਣੇ ਦੇ ਵਿੱਚ ਇਆਣਾ ਬਣ ਕੇ ਤੈਨੂੰ ਸਮਝ ਨਹੀਂ ਲੱਗਦੀ ਕਿ ਤੂੰ ਕੀ ਮੰਗਣਾ, ਕਿਹਦੇ ਵਾਸਤੇ ਮੰਗਣਾ, ਕਿਵੇਂ ਮੰਗਣਾ। ਸਾਰੀ ਉਮਰ ਇਵੇਂ ਹੀ ਨਿਆਣਾ ਬਣ ਕੇ ਆਪਣੇ ਜੀਵਨ ਤੋਂ ਪਰਮਾਤਮਾ ਕੋਲੋਂ ਮੰਗ ਮੰਗ ਕੇ ਐਵੇਂ ਵਿਅਰਥ ਗਵਾ ਲੈਣਾ। ਤੂੰ ਹਰ ਭਜ ਮਨ ਮੇਰੇ, ਲੇਕਿਨ ਅਸਲ ਦੇ ਵਿੱਚ ਕੀ ਕਰਨਾ ਸੀ ਐ ਮੇਰੇ ਮਨਾ, ਤੂੰ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਨੂੰ ਧਿਆਉਣਾ ਸੀ। ਜੇ ਹੁਣ ਵੀ ਤੈਨੂੰ ਸਮਝ ਆਈ ਆ, ਹੁਣ ਵੀ ਤੂੰ ਸਮਝ ਜਾਏ, ਲੋਕਾਂ ਦੇ ਵਾਸਤੇ ਨੱਕ ਰਗੜਦਿਆਂ ਸਾਰੀ ਉਮਰ ਨਾ ਗੁਜ਼ਾਰ। ਦੇਖੋ ਕਿੰਨਾ ਕਰਨਾ ਸੀ ਜੇ ਸਾਡੇ ਘਰ ਧੀ ਪੁੱਤ ਨਾ ਹੋਵੇ ਤੇ ਸਾਰੀ ਉਮਰ ਅਸੀਂ ਮੰਗਦੇ ਹਾਂ, ਥਾਂ ਥਾਂ ਕੋਈ ਦੁਨੀਆ ਦਾ ਦਰ ਨਹੀਂ ਛੱਡਦੇ ਜਿੱਥੇ ਸਾਨੂੰ ਕੋਈ ਉਹ ਦਾਤ ਮਿਲ ਨਾ ਜਾਵੇ। ਉਹਦੇ ਵਾਸਤੇ ਅਸੀਂ ਹਰ ਚੀਜ਼ ਹਰ ਥਾਂ ਦੇ ਉੱਤੇ ਜਾਣ ਨੂੰ ਵੀ ਤਿਆਰ ਹੋ ਜਾਂਦੇ ਹਾਂ, ਜਿੱਥੇ ਇਨਸਾਨ ਕਦੇ ਮਨ ਦੇ ਅੰਦਰ ਜਾਣਾ ਵੀ ਨਹੀਂ ਚਾਹੁੰਦਾ, ਲੇਕਿਨ ਅਸੀਂ ਉਹਦੇ ਵਾਸਤੇ ਉਹਨਾਂ ਥਾਵਾਂ ਦੇ ਉੱਤੇ ਵੀ ਧੱਕੇ ਖਾ ਲੈਂਦੇ ਹਾਂ। ਲੇਕਿਨ ਫਿਰ ਵੀ ਕਈ ਵਾਰ ਦੇਖਣ ਦੇ ਵਿੱਚ ਆਉਂਦਾ ਹੈ ਕਿ ਉਹੀ ਜਿਨ੍ਹਾਂ ਦੇ ਕਰਕੇ ਅਸੀਂ ਥਾਂ ਥਾਂ ਦੇ ਉੱਤੇ ਨੱਕ ਰਗੜਦੇ ਫਿਰਦੇ ਹਾਂ, ਲੇਕਿਨ ਉਹ ਵੀ ਫਿਰ ਪੁੱਛਦੇ ਨੇ, ਉਹੀ ਧੀਆਂ ਪੁੱਤ ਮੁੜ ਕੇ ਪੁੱਛਣ ਨੂੰ ਵੀ ਤਿਆਰ ਨਹੀਂ ਹੁੰਦੇ। ਕਹਿਣ ਲੱਗੇ, ਐ ਭਲਿਆ, ਐ ਜੀਵ, ਤੈਨੂੰ ਪਰਮਾਤਮਾ ਨੇ ਜੀਵਨ ਦਿੱਤਾ ਹੈ ਤੇ ਇਸ ਜੀਵਨ ਦੇ ਵਿੱਚ ਤੂੰ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਤੂੰ ਦੂਜਿਆਂ ਦੇ ਵਾਸਤੇ ਭੱਜਾ ਫਿਰਦਾ ਰਹਿਣਾ, ਸਾਰੀ ਉਮਰ ਦੂਜਿਆਂ ਦੇ ਵੱਲ ਲੱਗਾ ਰਹਿਣਾ ਹੈ, ਲੇਕਿਨ ਤੂੰ ਆਪਣੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਨਹੀਂ।
ਦੇਖੋ, ਅਸੀਂ ਦੂਜਿਆਂ ਦੀਆਂ ਲੋੜਾਂ, ਬੇਸ਼ੱਕ ਭਾਵੇਂ ਉਹ ਮਾਂ ਬਣ ਕੇ ਚਾਹੇ ਪਿਓ ਬਣ ਕੇ, ਅਸੀਂ ਆਪਣੇ ਧੀਆਂ ਪੁੱਤਾਂ ਦੀਆਂ ਲੋੜਾਂ ਪੂਰੀਆਂ ਕਰਦੇ ਰਹਿੰਦੇ ਹਾਂ। ਫਿਰ ਪੁੱਤ ਪੋਤਰੇ ਹੋ ਜਾਂਦੇ ਨੇ, ਦੋਹਤਰੇ ਹੋ ਜਾਂਦੇ, ਫਿਰ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ 'ਚ ਲੱਗੇ ਰਹਿੰਦੇ ਹਾਂ। ਲੇਕਿਨ ਕੋਈ ਸਮਾਂ ਨਹੀਂ ਰਹਿੰਦਾ ਕਿ ਜਿਹਦੇ ਵਿੱਚ ਅਸੀਂ ਆਪਣੀਆਂ ਵੀ ਜੋ ਗੁਰੂ ਪਾਤਸ਼ਾਹ ਨੇ ਕੁਝ ਜ਼ਿੰਮੇਵਾਰੀਆਂ ਦਿੱਤੀਆਂ ਨੇ, ਉਹਨਾਂ ਜ਼ਿੰਮੇਵਾਰੀਆਂ ਨੂੰ ਵੀ ਅਸੀਂ ਨਿਭਾਉਣ ਦੇ ਯੋਗ ਹੋ ਸਕੀਏ। ਉਹਨਾਂ ਜ਼ਿੰਮੇਵਾਰੀਆਂ ਦੇ ਪ੍ਰਤੀ ਅਸੀਂ ਵੀ ਪ੍ਰਤੀਬੱਧਤਾ ਦੇ ਨਾਲ ਅਸੀਂ ਆਪਣੇ ਜੀਵਨ ਦੇ ਅੰਦਰ ਕੋਈ ਕਰਮ ਕਰ ਸਕਦੇ ਹੋਈਏ। ਇਸ ਕਰਕੇ ਕਹਿੰਦੇ, ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ। ਜੇ ਤੂੰ ਨਿਰਬਾਣ ਪਦ ਪਾਉਣਾ ਚਾਹੁੰਦਾ, ਜੇ ਮਾਲਕ ਅਕਾਲ ਪੁਰਖ ਪ੍ਰਭੂ ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਣਾ ਚਾਹੁੰਦਾ ਹੈ, ਤੇ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਪਰਮਾਤਮਾ ਦਾ ਸਿਮਰਨ ਕਰ। ਜੇ ਤੂੰ ਪਰਮਾਤਮਾ ਦਾ ਸਿਮਰਨ ਕਰੇਗਾ, ਪਰਮਾਤਮਾ ਦੀ ਭਜਨ ਬੰਦਗੀ ਕਰੇਗਾ, ਤੇ ਨਿਰਬਾਣ ਪਦ, ਨਿਰਬਾਣ ਪਦ ਤੋਂ ਭਾਵ ਜਿਸ ਨੂੰ ਅਸੀਂ ਚੌਥਾ ਪਦ ਵੀ ਆਖ ਦਿੰਦੇ ਹਾਂ, ਤੁਰੀਆ ਅਵਸਥਾ ਵੀ ਆਖ ਦਿੰਦੇ ਹਾਂ, ਜਾਂ ਸੱਚਖੰਡ ਦੀ ਅਵਸਥਾ ਵੀ ਆਖ ਸਕਦੇ ਹਾਂ, ਇਹ ਇੱਕੋ ਪਦ ਦੀ ਗੱਲ ਹੈ। ਕਹਿੰਦੇ ਤੂੰ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦਾ ਸਿਮਰਨ ਕਰਕੇ ਤੂੰ ਨਿਰਬਾਣ ਪਦ ਕਿਉਂ ਨਹੀਂ ਪ੍ਰਾਪਤ ਕਰਨ ਨੂੰ ਤਿਆਰ? ਪਰਮਾਤਮਾ ਦੇ ਗੁਣ ਗਾ ਕੇ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋਣ ਦੇ ਵਾਸਤੇ ਕਿਉਂ ਨਹੀਂ ਤਿਆਰ? ਤੂੰ ਆਪਣੇ ਜੀਵਨ ਦੇ ਅੰਦਰ ਕੋਈ ਅਜਿਹਾ ਕੰਮ ਕਿਉਂ ਨਹੀਂ ਕਰਦਾ ਕਿ ਤੇਰੀ ਪਰਮਾਤਮਾ ਦੇ ਨਾਲ ਸਾਂਝ ਬਣ ਆਵੇ, ਤੂੰ ਪਰਮਾਤਮਾ ਦੇ ਨਾਲ ਜੁੜ ਜਾਵੇਂ? ਤੂੰ ਆਪਣੇ ਜੀਵਨ ਦੇ ਅੰਦਰ ਕੋਈ ਕਦਮ ਕਿਉਂ ਨਹੀਂ ਉਠਾਉਂਦਾ? ਕੋਈ ਕਿਉਂ ਨਹੀਂ ਆਪਣੇ ਜੀਵਨ ਦੇ ਅੰਦਰ ਪਰਮਾਤਮਾ ਦੇ ਨਾਲ ਜੁੜਨ ਦੇ ਵਾਸਤੇ ਕੋਈ ਕੰਮ ਕਿਉਂ ਨਹੀਂ ਕਰਦਾ? ਬਹੁਰ ਨਾ ਹੋਏ ਤੇਰਾ ਆਵਨ ਜਾਣ ਰਹਾਉ। ਨਾਲ ਸਪਸ਼ਟ ਕਰ ਦਿੱਤਾ, ਕਹਿਣਗੇ ਕਿਤੇ ਮਤਾਂ ਕਿਤੇ ਸੋਚੀ ਕਿ ਮੇਰਾ ਬਾਰ-ਬਾਰ ਜਨਮ ਹੋਣਾ ਹੈ। ਬਹੁਰ ਨਾ ਹੋਏ ਤੇਰਾ ਆਵਣ ਜਾਣ। ਦੇਖੋ, ਨਾਲ ਸਪਸ਼ਟ ਕਰ ਦਿੱਤਾ। ਸਾਨੂੰ ਇਹ ਲੱਗਦਾ ਕਿ ਅਸੀਂ ਬਾਰ-ਬਾਰ ਜੰਮਾਂਗੇ, ਮਰਾਂਗੇ, ਲੇਕਿਨ ਮਨੁੱਖਾ ਜਨਮ ਸਾਨੂੰ ਮਿਲ ਜਾਏਗਾ। bhagat namdev ji ਨੇ ਆਪਣੇ ਬਚਨਾਂ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਆਖ ਦਿੱਤਾ ਕਿ ਨਹੀਂ, ਇਹ ਬਾਰ-ਬਾਰ ਤੈਨੂੰ ਜੰਮਣ ਮਰਨ ਦਾ ਜਿਹੜਾ ਚੱਕਰ, ਤੈਨੂੰ ਦੁਬਾਰਾ ਜੀਵਨ ਨਹੀਂ ਉਹ ਮਿਲਣਾ ਹੈਗਾ। ਜੇਕਰ ਤੂੰ ਚਾਹੁੰਦਾ ਹੈ ਕਿ ਪਰਮਾਤਮਾ ਨਾਲ ਮਿਲ ਜਾਵੇਂ ਤੇ ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦਾ ਨਾਮ ਸਿਮਰਨ ਕਰ, ਬਾਰ-ਬਾਰ ਮਨੁੱਖਾ ਜੀਵਨ ਨਹੀਂ ਤੈਨੂੰ ਪ੍ਰਾਪਤ ਹੋਣਾ। ਬਾਰ-ਬਾਰ ਤੈਨੂੰ ਇਹ ਜਿਹੜਾ ਮਨੁੱਖਾ ਜੀਵਨ ਮਿਲਿਆ ਹੈ, ਇਸ ਜੀਵਨ ਦੇ ਵਿੱਚੋਂ ਤੂੰ ਇਸ ਨੂੰ ਸੰਭਾਲ। ਇਹ 84 ਲੱਖ ਜੂਨਾਂ ਦੇ ਵਿੱਚੋਂ ਬਾਅਦ ਦੇ ਵਿੱਚ ਮਨੁੱਖਾ ਜੀਵਨ ਮਿਲਿਆ ਹੈ।
ਕਿਉਂਕਿ ਇਹ ਜੀਵਨ ਜਿਹੜਾ ਹੈ, ਕਈ ਜਨਮ ਭਇ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀਸਰ ਹੋਇਓ, ਕਈ ਜਨਮ ਹੈਵਰ ਬਿਖ ਜੋਇਓ। ਇਹ ਜਿਹੜਾ 84 ਲੱਖ ਜੂਨਾਂ ਦੇ ਬਾਅਦ ਭੁਗਤਣ ਤੋਂ ਬਾਅਦ ਇਹ ਜਿਹੜਾ ਮਨੁੱਖਾ ਜੀਵਨ ਮਿਲਿਆ, ਪੌੜੀ ਛੁੱਟ ਗਈ ਫਿਰ ਹੱਥ ਨਾ ਆਵੇ। ਇਹ ਜਦੋਂ ਪੌੜੀ ਛੁੱਟ ਗਈ ਮੁੜ ਕੇ ਹੱਥ ਨਹੀਂ ਆਉਣੀ। ਬਾਰ-ਬਾਰ ਇਹ ਮਨੁੱਖਾ ਜੀਵਨ ਨਹੀਂ ਮਿਲਣਾ। ਇਸ ਕਰਕੇ ਇਸ ਜੀਵਨ ਦੇ ਵਿੱਚ ਤੂੰ ਪਰਮਾਤਮਾ ਦਾ ਸਿਮਰਨ ਕਰ, ਬਹੁਰ ਨ ਹੋਏ ਤੇਰਾ ਆਵਨ ਜਾਣ। ਬਾਰ-ਬਾਰ ਤੈਨੂੰ ਇਹ ਜੀਵਨ ਨਹੀਂ ਮਿਲਣਾ। ਜੇ ਮਿਲਿਆ ਹੈ ਤਾਂ ਸਾਰੀ ਉਮਰ ਐਸ਼ ਪ੍ਰਸਤੀ ਨਸ਼ਿਆਂ ਦੇ ਵਿੱਚ ਬਤੀਤ ਕਰਕੇ ਇਹ ਐਵੇਂ ਨਾ ਗਵਾ ਕੇ ਸੰਸਾਰਿਕ ਕੰਮਾਂ ਕਰਕੇ, ਕਿਉਂਕਿ ਕੋਈ ਵੀ ਸੰਸਾਰ ਦਾ ਕੰਮ ਤੈਨੂੰ ਲੇਖੇ ਦੇ ਵਿੱਚ ਪੈਣ ਵਾਲਾ ਨਹੀਂ, ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਾਉਣ ਵਾਲਾ ਨਹੀਂ। ਜਿੱਧਰੋਂ ਮਰਜ਼ੀ ਭੱਜ ਕੇ ਵੇਖ ਲੈ। ਹੁਣ ਪਹਿਲੇ ਬੰਦ ਦੇ ਅੰਦਰ ਬਚਨ ਕਰਦੇ ਨੇ, ਜੋ ਰਾਜ ਦੇ ਤਾਂ ਕਵਨ ਵਡਾਈ, ਜੋ ਭੀਖ ਮੰਗਵਾਹੇ ਤਾਂ ਕਿਆ ਘਟ ਜਾਈ। ਕਹਿਣ ਲੱਗੇ ਪਰਮਾਤਮਾ ਨੇ ਤੈਨੂੰ ਇੱਕ ਜੀਵਨ ਦਿੱਤਾ ਹੈ, ਤੇਰੇ ਕਰਮਾਂ ਦੇ ਆਧਾਰ ਦੇ ਉੱਤੇ ਤੈਨੂੰ ਜੇ ਉਹ ਰਾਜਾ ਬਣਾ ਦਿੰਦਾ ਹੈ ਤੇ ਇਹਦੇ ਵਿੱਚ ਤੂੰ ਕੀ ਕੰਮ ਅਜਿਹਾ ਕਰ ਦਿੱਤਾ ਜਿਹਦੇ ਕਰਕੇ ਤੂੰ ਸੋਚਦਾ ਕਿ ਮੈਂ ਬੜਾ ਸਿਆਣਾ, ਮੈਂ ਬੜਾ ਸਮਝਦਾਰ, ਮੈਂ ਦੇਸ਼ ਦਾ ਰਾਜਾ ਬਣ ਗਿਆ। ਬਣਾਇਆ ਕਿਹਨੇ? ਪਰਮਾਤਮਾ ਨੇ। ਕਹਿਣਗੇ ਜੇ ਉਹ ਤੈਨੂੰ ਰਾਜਾ ਬਣਾ ਦਿੰਦਾ ਤਾਂ ਤੇਰੀ ਇਹਦੇ ਵਿੱਚ ਕਿਹੜੀ ਵਡਿਆਈ ਹੈ, ਤੇਰੀ ਕਿਹੜੀ ਕਰਤੂਤ ਹੈ ਜਾਂ ਕਿਹੜੀ ਚੰਗਾ ਕਰਮ ਹੈ ਜਿਹਦੇ ਕਰਕੇ ਤੂੰ ਰਾਜਾ ਬਣਿਆ। ਜੋ ਭੀਖ ਮੰਗਵਾਹੀ ਤਾਂ ਕਿਆ ਘਟ ਜਾਈ। ਜੇ ਉਹ ਤੈਨੂੰ ਕੰਗਾਲ ਕਰ ਦੇਵੇ ਤੇ ਇਨਸਾਨ ਕੀ ਕਰ ਸਕਦਾ? ਪਰਮਾਤਮਾ ਦੇ ਉੱਤੇ ਕੁਝ ਨਹੀਂ ਨਾ ਘਟਣਾ, ਪਰਮਾਤਮਾ ਦੇ ਉੱਤੇ ਕੁਝ ਨਹੀਂ ਨਾ ਜਾਣਾ। ਪਰਮਾਤਮਾ ਦੀ ਮਰਜ਼ੀ ਹੈ, ਪਰਮਾਤਮਾ ਦੀ ਮਰਜ਼ੀ ਹੈ ਤੈਨੂੰ ਰਾਜਾ ਬਣਾ ਸਕਦਾ, ਪਰਮਾਤਮਾ ਦੀ ਮਰਜ਼ੀ ਹੈ ਤੈਨੂੰ ਭਿਖਾਰੀ ਬਣਾ ਸਕਦਾ। ਭਿਖਾਰੀ ਤੇ ਰਾਜ ਕਰਾਵੇ, ਰਾਜਨ ਤੇ ਭਿਖਾਰੀ। ਇਹ ਪਰਮਾਤਮਾ ਦੀ ਅਵਸਥਾ ਹੈ, ਪਰਮਾਤਮਾ ਦਾ ਹੱਕ ਹੈ, ਪਰਮਾਤਮਾ ਕਰ ਸਕਦਾ ਹੈ। ਜੋ ਰਾਜ ਦੇ ਤਾਂ ਕਵਨ ਬੜਾਈ। ਜੇ ਪਰਮਾਤਮਾ ਰਾਜ ਦੇ ਦਿੰਦਾ ਹੈ ਤੇ ਇਹਦੇ ਵਿੱਚ ਸਾਡੀ ਕਿਹੜੀ ਵਡਿਆਈ ਹੋ ਸਕਦੀ ਹੈ? ਜੇ ਉਹ ਭਿਖਾਰੀ ਬਣਾ ਦਿੰਦਾ ਤੇ ਸਾਡੀ ਕਿਹੜੀ ਵੱਡੀ ਘਾਟ ਹੋ ਜਾਏਗੀ ਜਾਂ ਸਾਡਾ ਕੀ ਘਟ ਜਾਏਗਾ ਜੇ ਪਰਮਾਤਮਾ ਸਾਨੂੰ ਭਿਖਾਰੀ ਬਣਾ। ਪਰਮਾਤਮਾ ਦਾ ਕੀ ਘਟਣਾ ਸਾਡੇ ਜੀਵਨ ਦੇ ਅੰਦਰ? ਜੇ ਅਸੀਂ ਪਿਛਲੇ ਜਨਮਾਂ ਦੇ ਵਿੱਚ ਕੋਈ ਚੰਗੇ ਕਰਮ ਕੀਤੇ, ਜਿਹਦਾ ਫਲ ਸਾਨੂੰ ਪ੍ਰਾਪਤ ਹੋ ਰਿਹਾ। ਜੇ ਮਾੜੇ ਕਰਾਂਗੇ ਤੇ ਉਹਦਾ ਮਾੜਾ ਫਲ ਪ੍ਰਾਪਤ ਹੋਵੇਗਾ। ਤੇ ਸਾਹਿਬ ਕਹਿਣ ਲੱਗੇ, ਇਹ ਸਾਰੀਆਂ ਪਰਮਾਤਮਾ ਦੀਆਂ ਵਡਿਆਈਆਂ ਆ। ਸਭ ਤੈਂ ਉਪਾਈ ਭਰਮ ਭੁਲਾਈ, ਜਿਸ ਤੂੰ ਦੇਵੈਂ ਤਿਸੈ ਬੁਝਾਈ। ਕਹਿਣ ਲੱਗੇ ਸਾਰਾ ਕੁਝ ਪਰਮਾਤਮਾ, ਸਭ ਤੈਂ ਉਪਾਈ, ਸਭ ਕੁਝ ਪਰਮਾਤਮਾ ਨੇ ਪੈਦਾ ਕੀਤਾ ਹੈ। ਸਾਰੇ ਜੀਵ ਪਰਮਾਤਮਾ ਦੇ ਦੁਆਰਾ ਬਣਾਏ ਗਏ ਨੇ। ਸਭ ਤੈਂ, ਤੈਂ ਤੋਂ ਭਾਵ ਹੈ ਉਸਨੇ, ਸਭ ਤੈਂ ਉਪਾਈ ਭਰਮ ਭੁਲਾਈ। ਪਰਮਾਤਮਾ ਨੇ ਸਾਰਾ ਕੁਝ ਪੈਦਾ ਕਰਕੇ, ਲੇਕਿਨ ਸਾਰੇ ਹੀ ਅਸੀਂ ਭਰਮ ਦੇ ਵਿੱਚ ਜਿਉ ਰਹੇ ਹਾਂ। ਭਰਮ ਕਾਹਦਾ? ਸਾਰਿਆਂ ਨੂੰ ਭਰਮ ਦੇ ਵਿੱਚ ਹੀ ਹੈ ਨਾ, ਮੇਰਾ ਮੇਰਾ ਕਰਕੇ, ਮੇਰੇ ਘਰ, ਮੇਰਾ ਬਾਹਰ, ਮੇਰੇ ਧੀਆਂ, ਮੇਰੇ ਪੁੱਤ, ਸਾਰਾ ਭਰਮ ਦੇ ਵਿੱਚ, ਭਰਮ ਜਾਲ ਦੇ ਵਿੱਚ ਪਏ ਹੋਏ ਆ। ਮੈਂ ਮੈਂ ਕਰਦਿਆਂ ਹੋਇਆਂ ਸਾਰਾ ਜੀਵਨ ਇਸੇ ਤਰੀਕੇ ਨਾਲ ਬਤੀਤ ਕਰ ਰਿਹਾ। ਕਦੀ ਇਹ ਨਹੀਂ ਸੋਚਿਆ ਕਿ ਸਾਡਾ ਤੇ ਇੱਥੇ ਕੁਝ ਵੀ ਨਹੀਂ ਹੈ। ਇਹ ਸਾਰਾ ਜਦੋਂ ਮੈਂ ਦੀ ਬਜਾਏ ਜਦੋਂ ਤੂੰ ਦੇ ਉੱਤੇ ਆ ਜਾਵਾਂਗੇ, ਜਦੋਂ ਇਹ ਗੱਲ ਆ ਜਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਦੋਂ ਇਹ ਗੱਲ ਜੀਵਨ ਦੇ ਵਿੱਚ ਆਵੇਗੀ, ਇਹ ਮੇਰੇ ਮਾਲਕਾ ਤੂੰ ਸਾਰੀਆਂ ਰਹਿਮਤਾਂ ਕੀਤੀਆਂ, ਸਾਰੀਆਂ ਬਖਸ਼ਿਸ਼ਾਂ ਤੂੰ ਕੀਤੀਆਂ, ਤੇ ਜਿਹੜੀ ਬਖਸ਼ਿਸ਼ ਕੀਤੀ ਹੈ ਇਸ ਜੀਵਨ ਦੇ ਅੰਦਰ ਸੁਚੱਜੇ ਮਾਰਗ ਦੇ ਉੱਤੇ ਪਾ। ਜੇ ਧੀ ਜਾਂ ਪੁੱਤ ਦਿੱਤਾ ਹੈ ਤੇ ਇਸ ਨੂੰ ਸੁਮੱਤ ਦੇ, ਇਹ ਤੇਰੇ ਜੀਵਨ ਦੇ, ਆਪਣੇ ਜੀਵਨ ਦੇ ਅੰਦਰ ਤੇਰੇ ਗੁਣ ਗਾ ਕੇ ਤੇਰੇ ਦਰ ਦੇ ਉੱਤੇ ਪ੍ਰਵਾਨ ਹੋ ਸਕਣ, ਗੁਰਮਤਿ ਦੀ ਸੋਝੀ ਇਹਨਾਂ ਨੂੰ ਪ੍ਰਾਪਤ ਹੋਵੇ। ਜਦੋਂ ਤੇਰੇ ਨਾਲ ਜੁੜੇ ਰਹਿਣਗੇ ਤੇ ਸਾਰੀਆਂ ਬਖਸ਼ਿਸ਼ਾਂ ਇਹਨਾਂ ਦੇ ਜੀਵਨ ਦੇ ਵਿੱਚ ਬਣੀਆਂ ਰਹਿਣਗੀਆਂ। ਜਿਸ ਦਿਨ ਪਰਮਾਤਮਾ ਦੇ ਨਾਲੋਂ ਟੁੱਟਾਂਗੇ, ਪਰਮਾਤਮਾ ਸਾਡੇ ਕੋਲੋਂ ਵਸਤੂਆਂ ਖੋਹਣੀਆਂ ਸ਼ੁਰੂ ਕਰ ਲਵੇਗਾ। ਜਿਹੜੀਆਂ ਦਿੱਤੀਆਂ ਨੇ ਉਹ ਲੈ ਵੀ ਸਕਦਾ, ਸਾਡੇ ਵਿੱਚ ਕੋਈ ਵੱਡੀ ਤਾਕਤ ਨਹੀਂ ਜਿਹੜੀਆਂ ਪਰਮਾਤਮਾ ਨੇ ਦਿੱਤੀਆਂ ਵਸਤੂਆਂ ਉਹ ਅਸੀਂ ਰੋਕ ਸਕੀਏ। ਕਿਉਂਕਿ ਅਸੀਂ ਬਚਨ ਪੜ੍ਹਦੇ ਹਾਂ ਨਾ, 10 ਵਸਤੂ ਲੈ ਪਾਛੈ ਪਾਵੈ, ਇੱਕ ਬਸ ਕਾਲ ਮੇ ਖੋਟ ਗਵਾਵੈ, ਏਕ ਭੀ ਨਾ ਦੇ 10 ਭੀ ਹਰ ਲੈ ਤਉ ਮੂੜਾ ਕਹੁ ਕਹਾਂ ਕਰੇ। ਪਰਮਾਤਮਾ ਦੀ ਦਿੱਤੀਆਂ ਹੋਈਆਂ ਦਾਤਾਂ ਜਿਹੜੀਆਂ 10 ਵਸਤੂਆਂ ਦੇ ਰਿਹਾ, ਉਹ ਅਸੀਂ ਲੈ ਕੇ ਮੁੱਕਰਦੇ ਪਏ ਹਾਂ, ਲੈ ਕੇ ਲੁਕਾ ਲੈਂਦੇ ਹਾਂ ਕਿ ਇਹ ਸਾਨੂੰ ਮਿਲੀਆਂ ਨੇ, ਇਹ ਮੇਰੀਆਂ ਹੈ। ਲੇਕਿਨ ਪਰਮਾਤਮਾ ਆਖਦਾ ਕਿ ਇਹਨਾਂ ਚੋਂ ਦਸਵੰਧ ਕੱਢ, ਜੇ ਤੈਨੂੰ 10 ਦਾਤਾਂ ਦਿੱਤੀਆਂ ਨੇ, ਇੱਕ ਦਾਤ ਮੇਰੇ ਦਰ ਦੇ ਉੱਤੇ ਭੇਟਾ ਕਰ। ਉਦੋਂ ਅਸੀਂ ਜਦੋਂ ਉਹ ਮੰਗਦਾ ਆ, ਫਿਰ ਅਸੀਂ ਮੁੱਕਰ ਜਾਂਦੇ ਹਾਂ। ਜਦੋਂ ਮੁੱਕਰਦੇ ਹਾਂ, ਫਿਰ ਪਰਮਾਤਮਾ ਦਾ ਜੇ ਤੈਨੂੰ ਜਿਹੜੀਆਂ 10 ਦਾਤਾਂ ਦਿੱਤੀਆਂ ਨੇ, ਜੇ ਮੈਂ ਇੱਕ ਵੀ ਨਾ ਦਊਂਗਾ ਫਿਰ ਕੀ ਕਰ ਲਵੇਂਗਾ? ਜੇ ਤੂੰ ਮੁੱਕਰਦਾ ਹੈ, 10 ਵੀ ਨਾ ਦੇ, ਏਕ ਵੀ ਹਿਰ ਲੈ, ਤਉ ਮੂੜਾ ਕਹੋ ਕਹਾਂ ਕਰੇ। ਜਿਹੜੀਆਂ 10 ਵਸਤੂਆਂ ਦਿੱਤੀਆਂ, ਜੇ ਇੱਕ ਵੀ ਨਾ ਦਵਾਂਗਾ ਫਿਰ ਕੀ ਕਰ ਲਵਾਂਗੇ? ਫਿਰ ਉੱਥੇ ਜਾ ਕੇ ਸੋਚਣਾ ਪੈਂਦਾ ਹੈ ਕਿ ਪਰਮਾਤਮਾ ਦਾਤਾ ਹੈ, ਉਹ ਦਾਤਾਂ ਦੇ ਰਿਹਾ ਹੈ, ਉਹ ਲੈ ਵੀ ਸਕਦਾ ਹੈ। ਤੇ ਸਾਹਿਬ ਉਹੀ ਗੱਲ ਸਮਝਾਉਣਾ ਕਰਨ ਲੱਗੇ, ਸਭ ਤੈਂ ਉਪਾਈ ਭਰਮ ਭੁਲਾਈ। ਸਾਰਿਆਂ ਨੂੰ ਪਰਮਾਤਮਾ ਨੇ ਪੈਦਾ ਕੀਤਾ ਤੇ ਪਰਮਾਤਮਾ ਨੇ ਪੈਦਾ ਕਰਕੇ ਸੰਸਾਰ ਦੇ ਉੱਤੇ ਜਦੋਂ ਭੇਜਿਆ ਤੇ ਸਾਰੇ ਅਸੀਂ ਸੰਸਾਰ ਦੇ ਭਰਮ ਜਾਲ ਦੇ ਵਿੱਚ ਪੈ ਕੇ ਫਸ ਗਏ। ਸਾਰਾ ਕੁਝ ਮੈਂ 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 ਕਰਨ ਦੇ ਵਿੱਚ ਲੱਗ ਗਏ। ਜਿਸ ਤੂੰ ਦੇਵ ਹੈ ਤਿਸੈ ਬੁਝਾਤੀ, ਜਿਹੜੇ ਦਾਤਾਂ ਦਿੰਦਾ ਹੈ ਉਸ ਨੂੰ ਹੀ ਅਸੀਂ ਬੁਝਾ ਦਿੰਦੇ ਹਾਂ, ਭਾਵ ਕਿ ਉਸ ਤੋਂ ਹੀ ਅਸੀਂ ਮੁੱਕਰ ਪੈਂਦੇ ਹਾਂ। ਅਸੀਂ ਮੁੱਕਰ ਜਾਂਦੇ ਹਾਂ ਕਿ ਤੂੰ ਸਾਨੂੰ ਗਿਆਨ ਦਿੱਤਾ, ਸਾਨੂੰ ਸੋਝੀ ਦਿੱਤੀ, ਸਾਨੂੰ ਦਾਤਾਂ ਦੇ ਰਿਹਾ, ਅਸੀਂ ਉਸ ਤੋਂ ਹੀ ਮੁੱਕਰ ਪੈਂਦੇ ਹਾਂ ਕਿ ਮਾਲਕਾ, ਉਦੋਂ ਅਸੀਂ ਆਖਦੇ ਮੈਂ ਕੀਤਾ, ਮੇਰੇ ਦੁਆਰਾ ਕੀਤਾ, ਮੈਂ ਘਰ ਬਣਾਇਆ, ਮੇਰੇ ਦੁਆਰਾ ਬਣਾਇਆ ਜਾ ਰਿਹਾ, ਮੇਰੇ ਧੀਆਂ, ਮੇਰੇ ਪੁੱਤ। ਲੇਕਿਨ ਅਸੀਂ ਪਰਮਾਤਮਾ ਨੂੰ ਕਦੀ ਯਾਦ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਜਦੋਂ ਪਰਮਾਤਮਾ ਨੂੰ ਨਹੀਂ ਯਾਦ ਕਰਦੇ ਤੇ ਫਿਰ ਸਤਿਗੁਰੂ ਸਾਹਿਬ ਕਹਿਣ ਲੱਗੇ, ਭਗਤ ਨਾਮਦੇਵ ਜੀ ਕਹਿਣ ਲੱਗੇ, ਸਤਿਗੁਰ ਮਿਲੈ ਤਾਂ ਸਹਸਾ ਜਾਈ, ਕਿਸ ਹੋਂ ਪੂਜੋ ਦੂਜਾ ਨਦਰ ਨਾ ਆਈ। ਕਹਿੰਦੇ ਜਦੋਂ ਸੱਚੇ ਸਤਿਗੁਰੂ ਦੇ ਨਾਲ ਮਿਲੋਗੇ ਨਾ, ਜਦੋਂ ਗੁਰਬਾਣੀ ਦੇ ਨਾਲ ਮਿਲੋਗੇ, ਗੁਰੂ ਦੀ ਮੱਤ ਦੇ ਨਾਲ ਮਿਲੋਗੇ, ਗੁਰੂ ਦੀ ਕਮਾਈ ਦੇ ਨਾਲ ਮਿਲੋਗੇ, ਗੁਰੂ ਦੇ ਗਿਆਨ ਦੇ ਨਾਲ ਮਿਲੋਗੇ, ਗਿਆਨ ਦੀ ਸੋਝੀ ਹੋਏਗੀ, ਫਿਰ ਪਤਾ ਲੱਗੇਗਾ ਸਤਿਗੁਰ ਮਿਲੈ ਤਾਂ ਸਹਸਾ ਜਾਈ। ਸਤਿਗੁਰੂ ਦੇ ਨਾਲ ਮਿਲਣ ਦੇ ਨਾਲ ਮਨ ਦੇ ਵਿੱਚ ਜਿਹੜਾ ਡਰ ਬਣਿਆ ਹੋਇਆ ਉਹ ਦੂਰ ਹੁੰਦਾ ਹੈ। ਸਤਿਗੁਰੂ ਦੇ ਮਿਲਣ ਦੇ ਨਾਲ ਸਤਿਗੁਰੂ ਨੇ ਪਰਮਾਤਮਾ ਦੇ ਦਰ ਘਰ ਦਾ ਗਿਆਨ ਦੇਣਾ ਹੈ, ਤੇ ਜਦੋਂ ਪਰਮਾਤਮਾ ਦੇ ਦਰ ਘਰ ਦਾ ਗਿਆਨ ਸਤਿਗੁਰੂ ਦੇਵਣਗੇ ਤੇ ਸਾਹਿਬ ਕਹਿਣਗੇ ਸਤਿਗੁਰ ਮਿਲੈ ਤਾਂ ਸਹਸਾ ਜਾਈ, ਕਿਸ ਹੋਂ ਪੂਜੋ ਦੂਜਾ ਨਦਰ ਨਾ ਆਈ। ਜਦੋਂ ਪਰਮਾਤਮਾ ਦੇ ਦਰਸ਼ਨ ਹੋ ਗਏ ਤੇ ਫਿਰ ਮਨ ਦੇ ਅੰਦਰ ਸੋਝੀ ਹੋਊਗੀ ਕਿਹਨੂੰ ਪਰਮਾਤਮਾ ਧਿਆਵਾਂ, ਤੇਰੇ ਤੋਂ ਸਿਵਾਏ ਤੇ ਦੂਜਾ ਦੁਨੀਆ ਦੇ ਉੱਤੇ ਕੋਈ ਨਜ਼ਰ ਹੀ ਨਹੀਂ ਆਉਂਦਾ।
ਜਦੋਂ ਪਰਮਾਤਮਾ ਦੇ ਦਰਸ਼ਨ ਹੋ ਗਏ, ਪਰਮਾਤਮਾ ਦੇ ਦਰ ਘਰ ਦੀ ਸੋਝੀ ਹੋ ਗਈ, ਤੇ ਫਿਰ ਪਰਮਾਤਮਾ ਦੀ ਸਮਝ ਲੱਗੀ ਕਿ ਪਰਮਾਤਮਾ ਤੋਂ ਸਿਵਾਏ ਹੋਰ ਹੈ ਹੀ ਕੋਈ ਨਹੀਂ ਹੈ। ਸੰਸਾਰ ਦੇ ਵਿੱਚ ਕਿਹਨੂੰ ਧਿਆਵਾਂ? ਕਿਉਂਕਿ ਦੁਨੀਆਦਾਰੀ ਦੇ ਅੰਦਰ ਵੱਖ-ਵੱਖ ਲੋਕਾਂ ਨੇ ਵੱਖ-ਵੱਖ ਦੇਵੀ ਦੇਵਤੇ ਨਿਸ਼ਚਿਤ ਕਰ ਲਏ। ਕਿਸੇ ਨੇ ਕੋਈ ਤਸਵੀਰਾਂ, ਮੂਰਤੀਆਂ ਬਣਾ ਬਣਾ ਕੇ ਉਹਨਾਂ ਨੂੰ ਦੇਵਤਿਆਂ ਨੂੰ ਨਿਸ਼ਚਿਤ ਕਰ ਲਿਆ ਕਿ ਮੇਰਾ ਇਹ ਦੇਵਤਾ, ਮੇਰਾ ਇਹ ਦੇਵਤਾ। ਹੁਣ ਉਸ ਦੀ ਗੱਲ ਕਰਦੇ ਹੋਇਆਂ bhagat namdev ji ਕਹਿਣ ਲੱਗੇ, ਪਰਮਾਤਮਾ ਜਦੋਂ ਤੂੰ ਦਰਸ਼ਨ ਦਿੱਤੇ, ਤੇਰੇ ਤੋਂ ਸਿਵਾਏ ਹੋਏ ਕੋਈ ਦਰਸ਼ਨ ਨਿਗਾਹ ਦੇ ਉੱਤੇ ਚੜ੍ਹਿਆ ਹੀ ਨਹੀਂ। ਤੇ ਅਖੀਰਲੇ ਬੰਦ ਦੇ ਅੰਦਰ ਕਹਿਣ ਲੱਗੇ, ਏਕੈ ਪਾਥਰ ਕੀਜੈ ਭਾਊ, ਦੂਜੈ ਪਾਥਰ ਧਰੀਐ ਪਾਉ। ਏਕੈ ਪਾਥਰ ਕੀਜੈ ਭਾਉ। ਕਹਿਣ ਲੱਗੇ ਦੁਨੀਆਦਾਰੀ ਨੂੰ ਜਦੋਂ ਮੈਂ ਦੇਖਿਆ, ਇੱਕ ਪੱਥਰ ਦੇ ਉੱਤੇ ਜਿਹੜੀ ਪੱਥਰ ਦੀ ਮੂਰਤੀ ਬਣਾਈ ਹੈ, ਉਹਦੇ ਪ੍ਰਤੀ ਬੜੀ ਸ਼ਰਧਾ ਲੋਕਾਂ ਦੇ ਵਿੱਚ। ਕੋਈ ਵੀ ਪੱਥਰ ਦੀਆਂ ਮੂਰਤੀਆਂ ਬਣੀਆਂ ਨੇ, ਉਹਨਾਂ ਦੇ ਪ੍ਰਤੀ ਇਹ ਸ਼ਿਵ ਜੀ ਦੀ ਹੈ, ਗਣੇਸ਼ ਦੀ ਹੈ, ਕਿਸੇ ਰਾਮਚੰਦਰ ਦੀ ਹੈ, ਕ੍ਰਿਸ਼ਨ ਦੀ ਹੈ, ਹਨੂਮਾਨ ਦੀ, ਕਿਸੇ ਦੀ ਵੀ ਹੈ, ਕਿਸੇ ਵੀ ਦੇਵੀ ਦੇਵਤੇ ਦੀ ਪੂਜਾ ਪੱਥਰ ਨੂੰ ਤਰਾਸ਼ ਕੇ ਉਹਦੀ ਮੂਰਤੀ ਬਣਾਈ ਹੈ, ਉਹਦੇ ਪ੍ਰਤੀ ਬੜੀ ਭਾਵਨਾ ਹੈ। ਏਕੈ ਪਾਥਰ ਕੀਜੈ ਭਾਉ। ਇੱਕ ਪੱਥਰ ਦੇ ਪ੍ਰਤੀ ਬੜਾ ਭਾਵ ਪੈਦਾ ਹੁੰਦਾ, ਬੜਾ ਚਾਅ, ਬੜਾ ਹਿਰਦੇ ਦੇ ਅੰਦਰ ਵੇਦਨਾ ਪੈਦਾ ਹੁੰਦੀ ਹੈ, ਪਰਮਾਤਮਾ ਦੇ ਪ੍ਰਤੀ ਭਾਵਨਾ ਪੈਦਾ ਹੁੰਦੀ ਹੈ, ਪ੍ਰੀਤ ਪੈਦਾ ਹੁੰਦੀ ਹੈ। ਲੇਕਿਨ ਦੂਜੇ ਪਾਥਰ ਧਰੀਐ ਪਾਉ, ਲੇਕਿਨ ਦੂਜਾ ਪੱਥਰ ਉਹੀ ਹੈ ਜਿਹੜੀਆਂ ਸੀੜੀਆਂ ਦੇ ਉੱਤੇ ਪੱਥਰ ਦੀ ਲੱਗੀ ਹੋਈ ਸਿਲਾਂ ਦੇ ਉੱਤੇ ਲੰਘ ਕੇ ਜੀਵ ਗੁਰੂ ਮੰਦਰ ਦੁਆਰੇ ਸ਼ਿਵਾਲਿਆਂ ਦੇ ਵਿੱਚ ਜਾਂਦੇ। ਇੱਕ ਉਹੀ ਪੱਥਰ ਨੇ ਜਿਨ੍ਹਾਂ ਦੇ ਉੱਤੇ ਪੈਰ ਰੱਖਦੇ ਆ, ਤੇ ਇੱਕ ਉਹੀ ਪੱਥਰ ਹੈ ਜਿਹਨੂੰ ਉਹਨੂੰ ਜਦੋਂ ਤਰਾਸ਼ਿਆ ਜਾਂਦਾ, ਉਹ 'ਚੋਂ ਮੂਰਤੀ ਕੱਢ ਕੇ ਉਹਦੇ ਅੱਗੇ ਪੂਜਾ ਕਰਦੇ। ਹੈ ਤੇ ਪੱਥਰ ਹੀ ਹੈ ਨਾ, ਹੈ ਤੇ ਉਹਦੇ ਵਿੱਚ ਕੋਈ ਡਿਫਰੈਂਸ ਨਹੀਂ ਨਾ, ਸਿਰਫ ਇਹੀ ਹੈ, ਫਰਕ ਇਹੀ ਹੈ ਕਿ ਉਸ ਨੂੰ ਤਰਾਸ਼ ਕੇ ਉਹਦੇ ਵਿੱਚੋਂ ਮੂਰਤੀ ਤਿਆਰ ਕੀਤੀ ਗਈ ਹੈ, ਇੱਕ ਉਸ ਨੂੰ ਕੱਟ ਕੇ ਉਹਨੂੰ ਸਿਲਾਂ ਵਿੱਚ ਪੱਥਰ ਜ਼ਮੀਨ ਦੇ ਉੱਤੇ ਲਾ ਦਿੱਤਾ ਗਿਆ। ਕਹਿਣ ਲੱਗੇ ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਉਹ ਦੇਉ ਤਾਂ ਉਹ ਵੀ ਦੇਵਾ। ਅਤੇ ਜੇ ਤੁਸੀਂ ਉਸ ਪੱਥਰ ਦੀ ਬਣਾਈ ਹੋਈ ਮੂਰਤੀ ਨੂੰ ਦੇਵਤਾ ਮੰਨਦੇ ਹੋ, ਤੇ ਜਿਸ ਪੱਥਰ ਦੇ ਉੱਤੇ ਖਲੋ ਕੇ ਤੁਸੀਂ ਪੂਜਾ ਕਰਦੇ ਪਏ ਉਹ ਵੀ ਦੇਵਤਾ ਹੈ।
ਜੇ ਪੱਥਰ ਨੂੰ ਤੁਸੀਂ ਰੱਬ ਮੰਨਦੇ ਹੋ ਤੇ ਜਿਹੜਾ ਪੱਥਰ ਦੀ ਪੂਜਾ ਕਰ ਰਹੇ ਉਹ ਵੀ ਰੱਬ ਹੈ, ਤੇ ਜਿਹਦੇ ਉੱਤੇ ਖਲੋ ਕੇ ਪੂਜਾ ਕਰਦੇ ਪਏ ਉਹ ਵੀ ਰੱਬ ਹੈ। ਜਿਨ੍ਹਾਂ ਪੱਥਰਾਂ ਨੂੰ ਪਹਾੜਾਂ ਦੇ ਰੂਪ ਦੇ, ਸਿਲਾਂ ਦੇ ਰੂਪ ਦੇ ਵਿੱਚ ਘਰਾਂ ਦੇ ਅੰਦਰ ਕੱਢ ਕੱਢ ਕੇ ਪੱਥਰ ਦੇ ਰੂਪ ਦੇ ਵਿੱਚ ਲਾ ਰਹੇ ਹੋ, ਉਹ ਵੀ ਰੱਬ ਹੀ ਹੈ। ਜੇ ਤੁਸੀਂ ਉਹਨੂੰ ਰੱਬ ਮੰਨਦੇ ਤੇ ਉਹ ਵੀ ਰੱਬ ਹੈ। ਏਕੈ ਪਾਥਰ ਕੀਜੈ ਭਾਉ, ਦੂਜੈ ਪੱਥਰ ਧਰੀਐ ਪਾਉ। ਜੇ ਉਹ ਦੇਉ ਤਾਂ ਉਹ ਵੀ ਦੇਵਾ, ਜੇ ਉਹ ਦੇਵਤਾ ਹੈ ਤੇ ਉਹ ਵੀ ਦੇਵਤਾ ਹੈ। ਕਹਿ ਨਾਮਦੇਵ ਹਮ ਹਰ ਕੀ ਸੇਵਾ। ਭਗਤ ਦੇਵ ਜੀ ਨੇ ਸਪਸ਼ਟ ਕਰ ਦਿੱਤਾ, ਨਾਮਦੇਵ ਜੀ ਨੇ, ਕਿਉਂਕਿ ਮੈਂ ਕਿਸੇ ਵੀ ਮੂਰਤੀ ਪੂਜਾ ਨੂੰ ਮੰਨਣ ਨੂੰ ਤਿਆਰ ਨਹੀਂ, ਮੈਂ ਕਿਸੇ ਮੂਰਤੀ ਨੂੰ ਆਪਣਾ ਗੁਰੂ ਜਾਂ ਪ੍ਰਮਾਤਮਾ ਨਹੀਂ ਮੰਨਦਾ। ਕਹਿ ਨਾਮਦੇਉ ਹਮ ਹਰ ਕੀ ਸੇਵਾ, ਮੈਂ ਪਰਮਾਤਮਾ ਦੀ ਸੇਵਾ ਕਰਦਾ ਹਾਂ। ਜਿਨ੍ਹਾਂ ਨੇ ਸਾਖੀਆਂ ਜੋੜੀਆਂ ਨੇ ਭਗਤ ਨਾਮਦੇਵ ਜੀ ਦੇ ਨਾਲ ਸੰਬੰਧਿਤ ਦੇ ਵਿੱਚ, ਉਹਨਾਂ ਨੇ ਆਪ ਸਪਸ਼ਟ ਕਰ ਦਿੱਤਾ। ਦੇਖੋ, ਇਹ ਹੋਰ ਕਿਸੇ ਦੀ ਬਾਣੀ ਨਹੀਂ, ਭਗਤ ਨਾਮਦੇਵ ਜੀ ਦੇ ਬੋਲ ਨੇ। ਕਹਿੰਦੇ ਮੈਂ ਕਿਸੇ ਪੱਥਰ ਦਾ ਪੁਜਾਰੀ ਨਹੀਂ ਹਾਂ, ਮੈਂ ਕਿਸੇ ਮੂਰਤੀ ਦਾ ਪੁਜਾਰੀ ਨਹੀਂ ਹਾਂ, ਮੈਂ ਕੇਵਲ ਤੇ ਕੇਵਲ ਪੁਜਾਰੀ ਹਾਂ ਪਰਮਾਤਮਾ ਦਾ, ਜਿਹੜਾ ਪਰਮਾਤਮਾ ਹਰੇਕ ਜੀਵ ਦੇ ਹਿਰਦੇ ਦੇ ਵਿੱਚ ਵਸਦਾ ਹੈ। ਜਿਸ ਪਰਮਾਤਮਾ ਦੀ ਚਾਹਤ ਪਾਉਣ ਦੀ ਗੱਲ ਭਗਤ ਨਾਮਦੇਵ ਜੀ ਕਰਦੇ ਨੇ, ਜਿਹੜੇ ਸ਼ੁਰੂਆਤ ਦੇ ਵਿੱਚ ਕਿ ਉਸ ਪ੍ਰਭੂ ਪਰਮਾਤਮਾ ਦੀ ਗੱਲ, ਤੂੰ ਹਰ ਭਜ ਮਨ ਮੇਰੇ ਪਦ ਨਿਰਵਾਣ, ਬਹੁਰ ਨ ਹੋਏ ਤੇਰਾ ਆਵਣ ਜਾਣ। ਮੈਂ ਉਸ ਪਰਮਾਤਮਾ ਦੀ ਗੱਲ ਕਰਦਾ ਜਿਸ ਪਰਮਾਤਮਾ ਦੇ ਨਾਲ ਮਿਲਣ ਦੇ ਨਾਲ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਈਦਾ, ਜਿਹਦੀ ਗੱਲ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਉਸ ਪਰਮਾਤਮਾ ਦੀ ਗੱਲ ਕਰਦਾ ਪਿਆ। ਭਗਤ ਨਾਮਦੇਵ ਕਹਿ ਨਾਮਦੇਓ ਹਮ ਹਰ ਕੀ ਸੇਵਾ, ਮੈਂ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੀ ਸੇਵਾ ਕਰਦਾ ਹਾਂ, ਮੈਂ ਉਸ ਪਰਮਾਤਮਾ ਦੇ ਨਾਲ ਪ੍ਰੀਤ ਪਾਉਣਾ ਹਾਂ ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਬਣਾਉਣਾ ਕੀਤੀ ਹੈ। ਸੱਚੇ ਪਾਤਸ਼ਾਹ ਰਹਿਮਤ ਕਰਨ, ਉਸ ਪਰਿਪੂਰਨ ਪਰਮਾਤਮਾ ਦੇ ਨਾਲ ਅਸੀਂ ਜੁੜੀਏ ਤਾਂ ਕਿ ਇਹ ਜੋ ਮਨੁੱਖਾ ਜੀਵਨ ਮਿਲਿਆ ਹੈ, ਇਸ ਜੀਵਨ ਦੇ ਅੰਦਰ ਪਰਮਾਤਮਾ ਦਾ ਸਿਮਰਨ ਕਰਦਿਆਂ ਹੋਇਆਂ, ਪਰਮਾਤਮਾ ਦੀ ਭਜਨ ਬੰਦਗੀ ਕਰਦਿਆਂ ਹੋਇਆਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।